ਸਤਿ ਸ੍ਰੀ ਅਕਾਲ ਦੋਸਤੋ, ਅੱਜ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ ਇਹ ਫਾਰਮ ਟਰੈਕ ਦਾ ਸੱਠ ਪਚਵੰਜਾ C R D I model ਇਹ ਚੱਲ ਰਿਹਾ ਵੀਰੇ। ਤੇ ਇਹਦੀ ਪਰਫਾਰਮੈਂਸ ਜਿਹੜੀ ਤੁਹਾਨੂੰ ਹਲਾਂ ਦੇ ਉੱਪਰ ਦਿਖਾ ਰਹੇ ਹਾਂਗੇ, ਪੰਦਰਾਂ ਦੇ ਹਲ ਨੇਗੇ, ਚਾਰ ਕੁਇੰਟਲ ਸੱਤਰ ਕਿਲੋ ਵਜਨ ਆ ਇਹਨਾਂ ਦੇ ਵਿੱਚ। ਤੇ ਟਰੈਕਟਰ ਤੁਸੀਂ ਚੱਲਦਾ ਦੇਖੋ, ਮੰਜੀ ਪੂਰੀ ਲਾ ਕੇ ਤੇ ਫੇਰ ਚੱਲ ਰਿਹਾ ਟਰੈਕਟਰ ਦੀ ਹਲ ਦੇਖੋ ਪਹਿਲਾਂ ਤਾਂ ਐਨ ਵਧੀਆ ਖਿੱਚ ਰਿਹਾ ਟਰੈਕਟਰ ਇਹ, ਸੀ ਆਰ ਡੀ ਇੰਜਣ ਹੈਗਾ। ਤੇ ਇਹ ਜ਼ੋਰ ਜਿਹੜਾ ਬੜਾ ਜ਼ਿਆਦਾ ਮਾਰ ਰਿਹਾ ਟਰੈਕਟਰ, ਜ਼ੋਰ ਪੱਖੋਂ ਕੋਈ ਕਮੀ ਨਹੀਂ ਹੈ ਟਰੈਕਟਰ ਦੇ ਵਿੱਚ। ਇਹ ਇਹਨਾਂ ਨੇ ਸਾਨੂੰ ਸੱਦਿਆ ਸੀਗਾ, ਕਹਿੰਦੇ ਵੀ ਥੋੜ੍ਹਾ ਜਿਹਾ ਟਰੈਕਟਰ ਲੋਡ ਲੈਂਦਾ। ਉਹ ਇਹਨਾਂ ਨੂੰ ਅਸੀਂ ਦੱਸਿਆ ਵੀ ਸੀਗਾ ਵੀ ਜਦੋਂ ਕੋਈ ਕੋਡ ਆਵੇ ਤਾਂ ਉਹ ਕੋਡ ਦਾ ਜਿਹੜਾ ਹੈਗਾ ਕੋਈ ਦਿੱਕਤ ਨਹੀਂ ਹੁੰਦੀ ਉਹਦੇ ਵਿੱਚ, ਟਰੈਕਟਰ ਦੀ ਕੋਈ ਕੋਡ ਆ ਜਾਂਦਾ, ਕਿਉਂਕਿ ਇਹਦੇ ਵਿੱਚ ਪਲੱਗਾਂ ਦੇ ਵਿੱਚ ਇਹਦੇ ਪਲੱਗ ਨੇ ਜ਼ਿਆਦਾਤਰ, ਪਲੱਗਾਂ ਦੇ ਵਿੱਚ ਕੋਈ ਮਿੱਟੀ ਮੁੱਟੀ ਧੂੜ ਧਾੜ ਆ ਜਾਂਦੀ ਹੈ ਤਾਂ ਉਹ ਕਰੰਟ ਛੱਡ ਜਾਂਦਾ ਅਤੇ ਉਹਦਾ ਕੋਡ ਆ ਜਾਂਦਾ ਅਤੇ ਲੋਡ ਲੈਣ ਲੱਗ ਜਾਂਦਾ ਇਹ ਟਰੈਕਟਰ। ਇਹਦਾ ਆਪਣੇ ਪਲੱਗ ਪਲੱਗ ਪਲੁੱਗ ਜੇ ਸਾਫ਼ ਕਰਕੇ ਪਾਏ ਨੇ। ਅਤੇ ਹੁਣ ਤੁਸੀਂ ਜਿਹੜੀ ਪਰਫਾਰਮੈਂਸ ਆ ਦੇਖ ਹੀ ਸਕਦੇ ਹੋ ਟਰੈਕਟਰ ਦੀ, ਕੋਈ ਲੋਡ ਨਹੀਂ ਲੈਂਦਾ। ਇਹ ਕਹਿੰਦੇ ਵੀ ਅਸੀਂ ਥੱਲੇ ਉਤਰ ਜਾਂਦੇ ਹਾਂ ਟਰੈਕਟਰ, ਹਲਾਂ ਦੇ ਉੱਪਰ ਅਸੀਂ ਥੱਲੇ ਉਤਰ ਜਾਂਦੇ ਹਾਂ, ਛੱਡ ਦਿੰਦੇ ਹਾਂ ਟਰੈਕਟਰ, ਕੋਈ ਲੋਡ ਨਹੀਂ, ਨਾ ਕੋਈ ਬੰਦ ਹੁੰਦਾ। ਅਤੇ ਸਲਿੱਪ ਜ਼ਰੂਰ ਮਾਰੀ ਜਾਊਗਾ ਟਰੈਕਟਰ, ਕਹਿੰਦਾ ਬੰਦ ਨਹੀਂ ਹੁੰਦਾ ਬਾਈ, ਕਹਿੰਦਾ ਇਹ ਪੂਰੇ ਥੱਲੇ ਸੁੱਟ ਕੇ ਹਲ। ਅਤੇ ਬਾਕੀ ਤੁਹਾਡੇ ਸਾਹਮਣੇ ਚੱਲ ਰਿਹਾ ਬਾਈ। ਅਤੇ ਤੁਸੀਂ ਦੱਸਿਓ, ਸੀ ਆਰ ਡੀ ਇੰਜਣ ਸੱਠ ਪਚਵੰਜਾ, ਸੱਠ ਹਾਰਸ ਪਾਵਰ ਦਾ ਇਹ ਇੰਜਣ ਆ ਜਿਹੜਾ ਇਹਨੂੰ ਲੱਗਿਆ ਟਰੈਕਟਰ ਨੂੰ, ਅਤੇ ਹਲ ਪੂਰੇ ਐਨ ਗੱਡ ਕੇ ਲਾਉਂਦਾ। ਤੁਸੀਂ ਆਪ ਹੀ ਦੇਖ ਸਕਦੇ ਹੋ ਪਰਫਾਰਮੈਂਸ ਇਹਦੀ ਟਰੈਕਟਰ ਦੀ, ਅਤੇ ਬਹੁਤ ਸੋਹਣਾ ਚੱਲ ਰਿਹਾ ਬਾਈ। ਅਗਰ ਕਿਸੇ ਸਾਥੀ ਵੀਰ ਨੇ ਲੈਣਾ ਸੀ ਆਰ ਡੀ ਇੰਜਣ ਦੇ ਵਿੱਚ ਤਾਂ ਫਾਰਮ ਟਰੈਕ ਸੱਠ ਪਚਵੰਜਾ ਸਭ ਤੋਂ ਵਧੀਆ। ਜਿੱਥੇ ਤੁਹਾਡੇ ਲਵੇ ਲਾਉਣੀ ਚੱਲ ਵੀ ਰਿਹਾ ਤਾਂ ਚਲਾ ਕੇ ਦੇਖ ਸਕਦੇ ਹੋ ਤੁਸੀਂ ਟਰੈਕਟਰ, ਆਪਣੀ ਤਸੱਲੀ ਕਰ ਸਕਦੇ ਹੋਗੇ ਅਤੇ ਤਸੱਲੀ ਕਰਕੇ ਲੈ ਸਕਦੇ ਹੋ ਟਰੈਕਟਰ। ਅਤੇ ਤੁਸੀਂ ਪਰਫਾਰਮੈਂਸ ਤੁਸੀਂ ਜਿਹੜੀ ਹੈਗੀ ਆ ਬਾਈ, ਆਹ ਵਾਹਣ ਸਾਰਾ ਵਹਾਇਆ ਇਹਨਾਂ ਨੇ ਵੀਰਾਂ ਨੇ। ਅਤੇ ਹੁਣ ਤੁਸੀਂ ਦੇਖ ਸਕਦੇ ਹੋਗੇ ਵੀ ਐਨ ਮੰਜੀ ਓਕੇ ਲਾ ਰਿਹਾ। ਬਾਪੂ ਜੀ ਦੱਸ ਰਹੇ ਸੀਗੇ, ਕਹਿੰਦੇ ਵੀ ਗਿਆਰਾਂ ਸਾਲਾਂ ਦਾ ਟਰੈਕਟਰ ਚਲਾਉਣ ਲੱਗਿਆ ਗਾ, ਇਹਦੇ ਵਰਗਾ ਟਰੈਕਟਰ ਕਹਿੰਦੇ ਅੱਜ ਤੱਕ ਨਹੀਂ ਚਲਾਇਆ। ਪਰਫਾਰਮੈਂਸ ਪੱਖੋਂ, ਜ਼ੋਰ ਪੱਖੋਂ ਕੋਈ ਘਾਟ ਨਹੀਂ ਇਹਦੇ ਵਿੱਚ। ਤਿੰਨ ਮੋਡ ਨੇ ਇੰਜਣ ਛੋਟਾ ਪੰਤਾਲੀ ਦਾ, ਪੰਜਾਹ ਦਾ, ਸੱਠ ਹਾਰਸ ਪਾਵਰ ਦਾ ਹੋ ਜਾਂਦਾ ਇਹਦਾ। ਇਹਦੇ ਵਿੱਚ ਮੋਡ ਲੱਗੇ ਹੋਏ ਆ। ਤੇ ਵੀਡੀਓ ਦਾ ਮਤਲਬ ਇਹ ਨਹੀਂ ਹੈਗਾ ਵੀ ਇਕੱਲੀ ਵੀਡੀਓ ਦੇਖ ਕੇ ਤੁਸੀਂ ਯਕੀਨ ਕਰਨਾ, ਤਾਂ ਇਹਨੂੰ ਚਲਾ ਕੇ ਵੀ ਦੇਖ ਸਕਦੇ ਹੋ ਟਰੈਕਟਰ, ਜ਼ੋਰ ਲਵਾ ਕੇ ਦੇਖ ਸਕਦੇ ਹੋ, ਬਹੁਤ ਸੋਹਣਾ ਜ਼ੋਰ ਮਾਰਦਾ ਟਰੈਕਟਰ। ਤੇ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਤੇ ਨਾ ਫੋਲੋ ਜ਼ਰੂਰ ਕਰ ਲਿਓ। ਇਹੋ ਜਿਹੀ ਵੀਡੀਓ ਆਪਾਂ ਚੈਨਲ ਦੇ ਉੱਪਰ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰੂਗੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਸਾਥੀਓ।